ਮੈਂ ਜਤਿੰਦਰਪਾਲ ਸਿੰਘ, ਵਾਸੀ model town extension D block. ਇਹ ਡੰਗ ਪਰਿਵਾਰ ਵੱਲੋਂ, ਡੰਗ ਪਰਿਵਾਰ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਜੀ, ਤੇ ਗੁਰਦੀਪ ਸਿੰਘ ਡੰਗ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਾ ਜੀ। ਇੱਥੇ ਡੀ ਬਲੋਕ 'ਚ ਜਿਹੜਾ ਕੈਂਪ ਲਗਾਇਆ ਵਾ, ਆਧਾਰ ਕਾਰਡ ਦਾ ਕੈਂਪ ਲਗਾਇਆ ਵਾ, ਇੱਥੇ ਸਾਰਿਆਂ ਨੂੰ ਵਧੀਆ, ਸਾਰੇ ਇਲਾਕਾ ਨਿਵਾਸੀ ਆ ਕੇ ਆਪਣੇ ਆਧਾਰ ਕਾਰਡ ਅਪਡੇਟ ਕਰਵਾ ਸਕਦੇ ਨੇ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਇੱਥੇ।
ਤੁਸੀਂ ਵੀ ਫਾਇਦਾ ਲਿਆ ਜੀ ਕੈਂਪ ਦਾ?
ਬਿਲਕੁਲ ਜੀ, ਅਸੀਂ ਵੀ ਆ- ਆਪਣੇ ਆਸ ਪਾਸ ਦੇ ਲੋਕਾਂ ਨੂੰ ਸਾਨੂੰ ਦੱਸਿਆ ਸੀਗਾ, ਸਭ ਇੱਥੇ ਆ ਕੇ ਅਪਡੇਟ ਕਰਵਾ ਕੇ ਗਏ ਨੇ ਆਪਣੇ ਆਧਾਰ ਕਾਰਡ। ਤੇ ਬਹੁਤ ਵਧੀਆ ਉਪਰਾਲਾ ਜੀ, ਹਰ ਮਹੀਨੇ ਦੋ ਮਹੀਨੇ ਬਾਅਦ ਇਹ ਕਰਦੇ ਰਹਿੰਦੇ ਨੇ ਜੀ, ਆਧਾਰ ਕਾਰਡ ਕੈਂਪ ਲਗਵਾਉਂਦੇ ਨੇ ਇੱਥੇ।
ਇਹ ਸਰਦਾਰ ਸਵਰਗੀ ਸਰਦਾਰ ਹਰਭਜਨ ਸਿੰਘ ਦੀ ਯਾਦ, ਡੰਗ ਸਾਹਿਬ ਦੀ ਯਾਦ ਦੇ ਵਿੱਚ ਅਸੀਂ ਇਹ ਉਪਰਾਲਾ ਕਰ ਰਹੇ ਹੈਗੇ ਹਾਂ। ਆਧਾਰ ਕਾਰਡ ਕੈਂਪ ਲਾਇਆ ਗਿਆ ਹੈਗਾ ਸਾਡਾ ਅਤੇ ਇੱਥੇ ਲੋਕਾਂ ਨੂੰ ਸਹੂਲਤਾਂ, ਪੂਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਫਾਰਮ ਭਰਨ ਤੱਕ ਦੀ, ਚਾਹ ਪਾਣੀ, ਜਿਹੜੀ ਸ ਆ ਰਹੀ ਸੰਗਤ ਆ ਰਹੀ ਹੈ, ਸਾਰਿਆਂ ਨੂੰ ਅਸੀਂ ਉਪ- ਉਪਰਾਲਾ ਕੀਤਾ ਵੀ ਕੋਈ ਵੀ ਵਾਂਝਾ ਨਾ ਰਹੇ ਕਿਸੇ ਚੀਜ਼ ਤੋਂ ਅਤੇ ਨਾ ਉਹਨਾਂ ਨੂੰ ਕੋਈ ਦਿੱਕਤ ਆਵੇ। ਤਾਂ ਇਹ ਡੰਗ ਸਾਹਿਬ ਦੀ ਯਾਦ 'ਚ ਇੱਕ ਉਹ ਬਹੁਤ ਵਧੀਆ ਸ਼ਖਸ ਸੀਗੇ, ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇਹ ਉਪਰਾਲਾ ਰੱਖਿਆ ਹੋਇਆ ਵਾ। ਉਹਨਾਂ ਨੂੰ ਇੱਕ ਸ਼ਰਧਾਂਜਲੀ ਦਿੱਤੀ ਗਈ ਹੈ ਸਾਡੇ ਵੱਲੋਂ।
ਮੈਂ ਸਰਦਾਰ ਹਰਭਜਨ ਸਿੰਘ ਡੰਗ ਜੀ ਦਾ ਛੋਟਾ ਭਰਾ ਗੁਰਦੀਪ ਸਿੰਘ ਰਾਣਾ ਡੰਗ। ਹਰਭਜਨ ਸਿੰਘ ਡੰਗ ਜੀ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ, ਉਹਨਾਂ ਨੂੰ ਯਾਦ, ਉਹਨਾਂ ਨੂੰ ਨਮਨ ਕਰਦੇ ਹੋਏ ਅਸੀਂ ਇਹ ਅੱਜ ਆਧਾਰ ਕਾਰਡ ਦਾ ਕੈਂਪ ਲਗਾਇਆ, ਜਿਹਦੇ ਵਿੱਚ ਲੋਕ ਬਹੁਤ ਹੁੰਮ ਹੁਮਾ ਕੇ ਪਹੁੰਚ ਰਹੇ ਨੇ ਤੇ ਸੇਵਾ ਦਾ ਫਾਇਦਾ ਲੈ ਰਹੇ ਆ।
ਡੰਗ ਸਾਹਿਬ, ਕਿੰਨੇ ਦਿਨ ਦਾ ਕੈਂਪ ਸੀ?
ਇਹ ਦੋ ਦਿਨ ਦਾ ਕੈਂਪ ਸੀਗਾ ਜੀ, ਕੱਲ੍ਹ ਸੋਲਾਂ ਤਰੀਕ ਤੇ ਅੱਜ ਸਤਾਰਾਂ ਤਰੀਕ ਦਾ। ਔਰ ਕੱਲ੍ਹ ਵੀ ਬਹੁਤ ਵਧੀਆ ਰਿਸਪੌਂਸ ਤੇ ਅੱਜ ਵੀ ਬਹੁਤ ਅੱਛੇ ਲੋਕਾਂ ਨੂੰ ਲਾਭ ਮਿਲ ਰਿਹਾ ਜੀ।
ਕਿੰਨਵਾਂ ਉਪਰਾਲਾ ਸਰ ਤੁਹਾਡਾ?
ਇਹ ਸਾਡਾ ਚੌਥਾ ਉਪਰਾਲਾ ਜੀ, ਤੇ ਹਰ ਦੂਜੇ ਤੀਜੇ ਮਹੀਨੇ ਬਾਅਦ ਅਸੀਂ ਇਹ ਕੈਂਪ ਲਗਾਉਂਦੇ ਹਾਂ, ਜਿਹਦੇ ਵਿੱਚ ਲੋਕ ਵੱਧ ਤੋਂ ਵੱਧ ਅ, ਲਾਭ ਲੈਂਦੇ ਆ।
ਹਾਂਜੀ
ਸਮਾਜ ਵੱਲੋਂ ਕਿੱਦਾਂ ਦੇ ਕੰਮ ਕੀਤੇ ਜਾ ਰਹੇ ਹੋਰ ਵੀ?
ਅਸੀਂ ਇੱਥੇ ਆਧਾਰ ਕਾਰਡ ਦਾ ਕੈਂਪ, ਮੈਡੀਕਲ ਕੈਂਪ ਕਈ ਵਾਰੀ ਲਗਾ ਚੁੱਕੇ ਹਾਂ, ਔਰ ਅਗਲੇ ਹਫਤੇ ਸਾਡਾ ਫਿਰ ਇੱਥੇ ਹੋਮਿਓਪੈਥਿਕ ਦਾ ਕੈਂਪ ਹੈਗਾ, ਉਹਦੇ ਵਿੱਚ ਵੀ ਲੋਕਾਂ ਨੂੰ ਲਾਭ ਮਿਲੇਗਾ।
ਤੇ ਕੀ ਅਪੀਲ ਹੈ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਲੈਣ?
ਲੋਕਾਂ ਨੂੰ ਅਪੀਲ ਹੈ ਵੀ ਦੇਖੋ, ਤੁਸੀਂ ਉੱਥੇ ਜਾਂਦੇ ਹੋ ਦਫ਼ਤਰਾਂ ਦੇ ਵਿੱਚ, ਕਈ ਵਾਰੀ ਖੱਜਲ ਖੁਆਰੀ ਹੁੰਦੀ ਆ ਤੁਹਾਡੇ ਕੋਲ, ਕਈ ਵਾਰੀ ਇੱਕ ਫਾਰਮ ਹੀ ਗਲਤ ਹੋ ਜਾਂਦਾ ਤਾਂ ਤੁਹਾਨੂੰ ਦੁਬਾਰਾ ਜਾਣਾ ਪੈਂਦਾ। ਇੱਥੇ ਆਓ, ਤੁਹਾਡੇ ਇੱਥੇ ਬੈਠ ਕੇ ਅਸੀਂ ਸਾਰੇ ਕੰਮ ਤੁਹਾਡੇ ਹੱਲ ਕਰਾਂਗੇ।
ਸਰ, ਅ, ਕਿੰਨੇ ਕੁ ਲੋਕਾਂ ਨੇ ਫਾਇਦਾ ਲਿਆ ਕੈਂਪ ਦਾ?
ਕੱਲ੍ਹ ਸਾਡੇ ਇੱਥੇ ਚਾਲੀ ਤੋਂ ਬਿਆਲੀ ਫਾਰਮ ਭਰੇ ਗਏ ਸੀ, ਜਿਨ੍ਹਾਂ ਚੋਂ ਦੋ ਸ਼ਾਇਦ ਰਿਜੈਕਟ ਨੇ, ਬਾਕੀ ਸਾਰੇ ਓਕੇ ਆ। ਅੱਜ ਹੁਣ ਤੱਕ ਪੈਂਤੀ ਕੁ ਹੋ ਚੁੱਕੇ ਨੇ ਤੇ ਸ਼ਾਮ ਤੱਕ ਇਹ ਪੰਜਾਹ ਪਚਵੰਜਾ ਤੋਂ ਉੱਪਰ ਜਾ ਸਕਦੇ ਆ।
ਬੱਚਿਆਂ ਹਰੇਕ ਉਮਰ ਦੇ ਅ, ਲੋਕਾਂ ਦੇ?
ਛੋਟੇ ਬੱਚੇ ਤੋਂ ਲੈ ਕੇ ਸਾਰਿਆਂ ਦੇ ਇੱਥੇ ਸਰ ਆਧਾਰ ਕਾਰਡ ਅਪਡੇਟ ਹੋ ਰਹੇ ਨੇ।
ਅਹ ਸਭ ਤੋਂ ਪਹਿਲਾਂ ਤਾਂ ਮੈਂ ਡੰਗ ਸਾਹਿਬ ਦੀ ਜਿੰਨਾ ਹੀ ਟੀਮ ਆ, ਸਾਰਿਆਂ ਨੂੰ ਵਧਾਈ ਦੇ ਪਾਤਰ ਨੇ, ਵਧਾਈ ਦੇਣਾ ਚਾਹੁੰਦਾ, ਜਿਹੜੇ ਇਹ ਗਰੀਬਾਂ ਦੀ ਸੇਵਾ ਕਰਦੇ ਨੇ। ਇਹ ਚੌਥਾ ਕਿ ਪੰਜਵਾਂ ਕੈਂਪ ਇਹਨਾਂ ਨੇ ਲਾਇਆ ਆਧਾਰ ਕਾਰਡ ਦਾ। ਜਿਹੜੀਆਂ ਸਹੂਲਤਾਂ ਇਹ ਇੱਥੇ ਬੈਠ ਕੇ ਦਿੰਦੇ ਨੇ ਲੋਕਾਂ ਨੂੰ, ਚਾਹੇ ਤੁਸੀਂ ਸੇਵਾ ਕੇਂਦਰ ਚੱਲ ਜਾਓ, ਚਾਹੇ ਕਿਤੇ ਹੋਰ ਜਗ੍ਹਾ, ਉਹ ਨਹੀਂ ਮਿਲਦੀਆਂ। ਲੋਕੀ ਇੱਧਰ ਉੱਧਰ ਭਟਕਦੇ ਫਿਰਦੇ ਨੇ, ਲੋਕਾਂ ਨੂੰ ਉੱਧਰ ਰਾਹ ਹੀ ਨਹੀਂ ਪਾਉਂਦਾ ਕਿ ਵੀ ਕਰਨਾ ਕੀ ਆ ਅਸੀਂ। ਸੋ ਇੱਥੇ ਹਰ ਸਹੂਲਤ ਮਿਲਦੀ ਆ, ਅ, ਕੁਰਸੀ ਚੇਅਰ ਲੱਗੀਆਂ ਹੋਈਆਂ ਨੇ, ਪਾਣੀ ਦਾ ਪ੍ਰੋ- ਪਾਣੀ ਦਾ ਇੰਤਜ਼ਾਮ ਆ ਪੂਰਾ। ਸੋ ਇਹ ਪਰਿਵਾਰ ਹਮੇਸ਼ਾ ਸੇਵਾ ਕਰਦਾ ਹੈ, ਸੇਵਾ ਭਾਵਨਾ ਨਾਲ ਚੱਲਦਾ। ਪਰਮਾਤਮਾ ਇਹਨਾਂ ਨੂੰ ਤਰੱਕੀ ਵੱਲੇ ਤੰਦਰੁਸਤੀ ਬਖਸ਼ੇ ਤਾਂ ਕਿ ਇਹ ਲੋਕਾਂ ਦੀ ਇੱਦਾਂ ਹੀ ਸੇਵਾ ਕਰਦੇ ਰਹਿਣ।
ਸਰ, ਕਿੱਦਾਂ ਦਾ ਡੰਗ ਸਾਹਿਬ ਦੇ ਯਾਦ ਵਿੱਚ ਕੀਤਾ ਗਿਆ?
ਅ, ਅ, ਡੰਗ ਸਾਹਿਬ ਦੀ ਯਾਦ ਵਿੱਚ ਇਹ ਹਰ ਸਾਲ ਕਰਦੇ ਨੇ। ਸੋ ਇਸ ਵਾਰੀ ਵੀ ਇਹਨਾਂ ਨੇ ਉਪਰਾਲਾ ਕੀਤਾ ਵਾ। ਸੋ ਪਰਮਾਤਮਾ ਚੜ੍ਹਦੀ ਕਲਾ ਰੱਖੇ ਇਹਨਾਂ ਨੂੰ, ਇਸੇ ਤਰ੍ਹਾਂ ਇਹ ਸੇਵਾ ਕਰਦੇ ਰਹਿਣ।
ਲੋਕਾਂ ਨੂੰ ਕੀ ਮੈਸੇਜ ਦੋਗੇ ਭਾਈਚਾਰੇ?
ਲੋਕਾਂ ਨੂੰ ਮੈਸੇਜ ਇਹੀ ਦੇਵਾਂਗੇ ਵੀ ਸਹੀ ਰਾਹ ਚੁਣਿਆ ਕਰੋ, ਸਹੀ ਜਗ੍ਹਾ 'ਤੇ ਪਹੁੰਚਿਆ ਕਰੋ, ਤਾਂ ਤੁਹਾਡਾ ਵੀ ਫਾਇਦਾ ਹੋਵੇ ਅਤੇ ਸਾਨੂੰ ਵੀ ਕੈਂਪ ਲਾਉਣ ਦਾ ਕੋਈ ਫਾਇਦਾ, ਜਿਨ੍ਹਾਂ ਨੇ ਕੈਂਪ ਲਾਇਆ ਉਹਨਾਂ ਨੂੰ ਵੀ ਫਾਇਦਾ ਹੋਵੇ ਵੀ ਅਸੀਂ ਵਾਕਈ ਕੈਂਪ ਲਾ ਕੇ ਕੋਈ ਪੁੰਨ ਦਾ ਕੰਮ ਕੀਤਾ, ਜਾਂ ਅਸੀਂ ਜਿਹੜੇ ਕੈਂਪ ਲਾਉਂਦੇ ਹਾਂ ਜਾਂ ਆਪਣਾ ਟਾਈਮ ਦਿੰਦੇ ਹਾਂ ਲੋਕਾਂ ਨੂੰ, ਸੋ ਟਾਈਮ ਦਾ ਮੁੱਲ।